ਸ਼ਲੋਕ ਮਹੱਲਾ ਤੀਜਾ। ਭੈ ਵਿੱਚ ਸਭ ਆਕਾਰ ਹੈ, ਨਿਰਭਉ ਹਰ ਜੀਉ ਸੋਏ। ਸਤਿਗੁਰ ਸੇਵੀਏ ਹਰ ਮਨ ਵਸੈ, ਤਿੱਥੈ ਭਉ ਕਦੇ ਨਾ ਹੋਏ।
ਭਉ ਵਿੱਚ ਸਭ ਆਕਾਰ ਹੈ, ਜਿੰਨਾ ਆਕਾਰ ਹੈ ਸਾਰਾ ਭਉ ਦੇ ਵਿੱਚ ਹੀ ਹੈ, ਜਿੰਨੀ ਸ੍ਰਿਸ਼ਟੀ ਹੈ ਭੈ ਵਿੱਚ ਹੈ। ਨਿਰਭਉ ਹਰ ਜੀਉ ਸੋਏ, ਜਾਂ ਹਰ ਜੀਉ ਆਪਣੇ ਆਪ ਨੂੰ ਅਲੱਗ ਕਰ ਲੈਂਦਾ ਸਮਝ, ਜਦ ਮਾਇਆ ਤੋਂ ਵੱਖਰਾ ਸਰੂਪ ਆਪਣਾ ਜਾਣ ਲੈਂਦਾ ਹੈ, ਫਿਰ ਨਿਰਭਉ ਹੋ ਜਾਂਦਾ। ਹਰ ਔਰ ਜੀਉ ਜਦ ਇਕੱਠੇ ਹੋ ਜਾਂਦੇ ਨੇ ਆਪਣੇ ਆਪ ਨੂੰ ਸਮਝ ਕੇ, ਫਿਰ ਨਿਰਭਉ ਹੋ ਜਾਂਦਾ।
ਸਤਿਗੁਰ ਸੇਵਿਐ ਹਰ ਮਨ ਵਸੈ, ਤਿੱਥੈ ਭਉ ਕਦੇ ਨਾ ਹੋਏ।
ਸਤਿਗੁਰ ਦੀ ਸੇਵਾ ਕਰਕੇ ਹਰ ਮਨ ਵਸਦਾ, ਗਿਆਨ ਮਨ ਵਸਦਾ, ਜੋਤ ਮਨ ਵਸਦੀ ਹੈ, ਫਿਰ ਡਰ ਚੱਕਿਆ ਜਾਂਦਾ।
ਫਿਰ ਉਹ ਨਿਰਭਉ ਹੋ ਜਾਂਦਾ। ਕਹਿਣ ਦਾ ਮਤਲਬ ਭਉ ਕਦੇ ਨਾ ਹੋਏ ਤੋਂ ਇਹੀ ਦੱਸਣਾ ਚਾਹੁੰਦੇ ਆ, ਫਿਰ ਉਹ ਨਿਰਭਉ ਬਣ ਜਾਂਦਾ ਹੈ।
ਹਾਂ, ਗਿਆਨ ਨਾਲ ਨਿਰਭਉ ਬਣਦਾ।
ਦੁਸ਼ਮਨ ਦੁੱਖ ਤਿਨ ਕੈ ਨੇੜ ਨਾ ਆਵੈ, ਪੋਹ ਨਾ ਸਕੈ ਕੋਏ। ਗੁਰਮੁਖ ਮਨ ਵਿਚਾਰਿਆ, ਜੋ ਤਿਸ ਭਾਵੈ ਸੋ ਹੋਏ।
ਦੁੱਖ ਔਰ ਦੁਸ਼ਮਣ ਦੋਏ ਨਹੀਂ ਨੇੜੇ ਆਉਂਦੇ ਉਹਦੇ, ਨੇੜੇ ਨਹੀਂ ਆ ਸਕਦੇ ਉਹਦੇ। ਦੁਸ਼ਮਣ ਔਰ ਦੁੱਖ ਨੇੜੇ ਨਹੀਂ ਆਉਂਦੇ ਤੇ ਆਪੇ ਆਪੇ ਟਲਦੀ ਹੈ, ਆਪੇ ਮਨ ਟਿਕਿਆ ਰਹਿੰਦਾ।
ਪੋਹ ਨਾ ਸਕੈ ਕੋਈ।
ਸੋ ਉਹਦੇ ਤੱਕ ਅੱਪੜ ਵੀ ਨਹੀਂ ਸਕਦਾ, ਕਿਸੇ ਦਾ ਹੱਥ ਨਹੀਂ ਜਾਂਦਾ ਉੱਥੇ ਤੱਕ, ਜਿੱਥੇ ਉਹ ਬੈਠਾ ਉੱਥੇ ਹੱਥ ਨਹੀਂ, ਉਹਨਾਂ ਦੀ ਕੋਈ ਉੱਥੇ ਚਲਦੀ ਨਹੀਂ, ਉੱਥੇ ਐਡੀ ਦੂਰ ਚਲੇ ਜਾਂਦਾ।
ਠੀਕ ਹੈ ਜੀ, ਠੀਕ ਹੈ ਜੀ। ਗੁਰਮੁਖੀ ਮਨੀ ਵਿਚਾਰਿਆ, ਜੋ ਤਿਸ ਭਾਵੈ ਸੋ ਹੋਏ।
ਗੁਰਮੁਖਾਂ ਨੇ ਮਨ ਦੇ ਵਿੱਚ ਇਹ ਵਿਚਾਰਿਆ, ਜੋ ਤਿਸ ਭਾਵੇ ਉਹ ਹੋਏ, ਜੋ ਪਰਮੇਸ਼ਰ ਭਾਉਂਦਾ ਹੁੰਦਾ ਉਹੀ ਹੈ।
Nanak ਆਪੇ ਹੀ ਪਤ ਰਖਸੀ, ਕਾਰਜ ਸਵਾਰੈ ਸੋਏ।
ਉਹਨੇ ਕਹਿੰਦੇ ਵੀ ਆਪੇ ਪਤ ਰੱਖਣੀ ਉਹਨੇ, ਕਾਰਜ ਵੀ ਉਹਨੇ ਸਵਾਲ। ਆਦਮੀ ਦੇ ਪਾਸ ਨਹੀਂ ਆਪਣੀ ਪੱਤ ਆਪ ਬਚਾ ਲੇ।
ਠੀਕ ਹੈ ਜੀ।
ਜਿਹੜੇ ਆਦਮੀ ਆਪਣੀ ਪੱਤ ਬਚਾਉਂਦੇ ਫਿਰਦੇ ਨੇ ਉਹ ਭੋਲ ਨੇ। ਕਾਰਜ ਸਵਾਰੇ ਸੋਏ, ਉਹਦੀ ਕਾਰਜ ਸਵਾਰ।
ਮਹੱਲਾ ਤੀਜਾ। ਇੱਕ ਸੱਜਣ ਚੱਲੇ, ਇੱਕ ਚੱਲ ਗਏ, ਰਹਿੰਦੇ ਵੀ ਫੁਨ ਜਾਹੇ। ਜਿਨੀ ਸਤਿਗੁਰ ਨਾ ਸੇਵਿਓ, ਸੇ ਆਏ ਗਏ ਪਛਤਾਏ।
ਇੱਕ ਚੱਲੇ ਇੱਕ ਚੱਲ ਗਏ, ਤਾਂ ਕਹਿੰਦੇ ਚੱਲੇ ਨੇ ਜੋ ਚੱਲ ਗਏ, ਰਹਿੰਦੇ ਵੀ ਫਿਰ ਚੱਲ ਜਾਣ, ਜਿਹੜੇ ਰਹਿੰਦੇ ਨੇ ਉਹਨਾਂ ਨੇ ਵੀ ਚੱਲ ਜਾਣਾ।
ਹਾਂਜੀ, ਠੀਕ ਹੈ ਜੀ।
ਜਿਹਨੇ ਸਤਿਗੁਰ ਨੂੰ ਸੇਵਿਓ, ਜਿਹਨੇ ਸਤਿਗੁਰ ਦੀ ਸੇਵਾ ਨਹੀਂ ਕੀਤੀ। ਹਾਂਜੀ,
ਸੇ ਆਏ ਗਏ ਪਛਤਾਏ।
ਆਓ ਆਉਣ ਜਾਣਗੇ ਤਾਂ ਵੀ ਜਾਣਾ ਤਾਂ ਉਹਨਾਂ ਨੇ ਵੀ, ਪਰ ਪਛਤਾਉਣਗੇ।
Nanak ਸੱਚ ਰਤੇ ਸੇ ਨਾ ਵਿਛੜੈ, ਸਤਿਗੁਰ ਸੇਵ ਸਮਾਹੇ।
ਉਹਨੇ ਕਹਿਣਾ ਸਤਿਗੁਰ ਨੇ ਦਾ ਰੰਗ ਜਿਹਨੂੰ ਚੜ ਗਿਆ ਉਹ ਵਿਛੜਦੇ ਨਹੀਂ। ਸਤਿਗੁਰ ਸੇਵ ਕਮਾਏ, ਉਹ ਸਤਿਗੁਰ ਦੀ ਸੇਵਾ ਹੀ ਕਰਦੇ ਨੇ, ਫਿਰ ਉਹ ਫਿਰ ਨਹੀਂ ਵਿਛੜਦੇ। ਹਾਂ, ਸਤਿਗੁਰ ਦੀ ਸੇਵਾ ਕਮਾਉਂਦੇ ਕਮਾਉਂਦੇ ਸੇਵਾ 'ਚ ਸਮਾ ਜਾਂਦੇ, ਸੇਵਾ ਹੀ ਕਰਦੇ ਰਹਿੰਦੇ ਨੇ, ਇਹਦੇ ਵਿੱਚ ਹੀ ਉਹਨਾਂ ਦਾ ਮਨ ਲੀਨ ਹੋ ਜਾਂਦਾ, ਮੈਨੂੰ ਹੋਰ ਕੋਈ ਚੰਗਾ ਲੱਗਦਾ ਹੀ ਨਹੀਂ।
ਠੀਕ ਹੈ ਜੀ। ਪੌੜੀ।
ਤਿਸ ਮਿਲੀਐ ਸਤਿਗੁਰ ਸੱਜਣੈ ਜਿਸ ਅੰਦਰ ਹਰ ਗੁਣਕਾਰੀ, ਤਿਸ ਮਿਲੀਐ ਸਤਿਗੁਰ ਪ੍ਰੀਤਮੈ ਜਿਨ ਹਉਮੈ ਵਿੱਚੋਂ ਮਾਰੀ।
ਅੰਦਰ ਹਰ ਗੁਣਕਾਰੀ, ਜਿਹਦੇ ਅੰਦਰ ਹਰੀ ਵਾਲੇ ਗੁਣ ਨੇ।
ਹਾਂਜੀ।
ਕਾਰੀ ਗੁਣ ਨੇ, ਕੁਛ ਕਰਨ ਵਾਲੇ ਗੁਣ ਨੇ, ਗੁਣ ਕੁਛ ਕਰਨ ਦੀ ਸਮਰੱਥਾ ਰੱਖਦੇ ਨੇ, ਮਨ ਨੂੰ ਬਦਲ ਦੇਣ ਦੀ ਸਮਰੱਥਾ ਰੱਖਦੇ ਨੇ ਜਿਹੜੇ ਗੁਣ, ਗੁਣਕਾਰੀ ਨੇ।
ਸਤਿਗੁਰ ਦੇ ਅੰਦਰ ਹਰ ਵਾਲੇ ਗੁਣ ਹੈ ਜੀ।
ਹਰ ਗੁਣ ਕਾਰੀ ਨੇ, ਉਹ ਕੁਛ ਕਰ ਦਿਖਾਉਣ ਵਾਲੇ ਨੇ।
ਠੀਕ ਹੈ ਜੀ। ਤਿਸ ਮਿਲੀਐ ਸਤਿਗੁਰ ਪ੍ਰੀਤਮੈ ਜਿਨ ਹਉਮੈ ਵਿੱਚੋਂ ਮਾਰੀ।
ਹਾਂ, ਜਿਹਦੇ ਵਿੱਚੋਂ ਹਉਮੈ ਮਾਰੀ ਤੇ ਸਤਿਗੁਰ, ਐਸੇ ਸਤਿਗੁਰ ਪ੍ਰੀਤਮ ਨੂੰ ਮਿਲਣਾ ਚਾਹੀਦਾ ਜਿਹਦੇ ਵਿੱਚੋਂ ਆਪਣੇ ਵਿੱਚੋਂ ਹਉਮੈ ਮਾਰ ਲਈ।
ਠੀਕ ਹੈ ਜੀ। ਸੋ ਸਤਿਗੁਰ ਪੂਰਾ ਧੰਨ ਧੰਨ ਹੈ ਜਿਨ ਹਰ ਉਪਦੇਸ਼ ਦੇ ਸਭ ਸ੍ਰਿਸ਼ਟ ਸਵਾਰੀ।
ਐਸਾ ਸਤਿਗੁਰ ਪੂਰਾ ਧੰਨ ਧੰਨ ਹੈ ਜਿਹਨੇ ਹਰ ਕਾ ਉਪਦੇਸ਼ ਦੇ ਕੇ ਸਾਰੀ ਸ੍ਰਿਸ਼ਟੀ ਨੂੰ ਸਵਾਰ ਦਿੱਤਾ, ਚੰਗੇ ਰਾਹ ਪਾ ਲਿਆ, ਛਡਾ ਕੇ Gurmat ਦੇ ਰਸਤੇ ਪਾ ਲਿਆ, ਸਵਾਰਤਾ, ਉਹ ਸਤਿਗੁਰ ਧੰਨ ਧੰਨ ਹੈ।
ਪੂਰਾ ਕਿਉਂ ਲਿਖਿਆ ਜੀ? ਸੋ ਸਤਿਗੁਰ ਪੂਰਾ, ਅਧੂਰਾ ਵੀ ਹੁੰਦਾ ਹੈ ਸਤਿਗੁਰ?
ਹਾਂ, ਅਧੂਰਾ ਵੀ ਹੁੰਦਾ, ਸਤਿਗੁਰ ਤਾਂ ਹੁੰਦਾ ਹੀ ਹੁੰਦਾ। ਅਧੂਰਾ ਉਦੋਂ ਨਾ ਜਿੰਨਾ ਚਿਰ ਉਹਨੇ ਇੱਕ ਮਨ ਇੱਕ ਚਿੱਤ ਨਾ ਹੋਇਆ ਹੋਵੇ, ਉਨਾ ਚਿਰ ਅਧੂਰਾ ਹੀ ਹੈ। ਜਿੰਨਾ ਚਿਰ ਉਹਦਾ ਮਨ ਉਹਦੇ ਕਾਬੂ 'ਚ ਨਹੀਂ ਹੈ ਪੂਰੀ ਤਰ੍ਹਾਂ, ਸੱਚ ਦਾ ਗਿਆਨ ਨਹੀਂ ਹੈ, ਓਨਾ ਚਿਰ ਅਧੂਰਾ ਹੈ।
ਅੱਛਾ, ਤੇ ਸਤਿਗੁਰ ਤਾਂ ਹਰੇਕ ਦੇ ਅੰਦਰ ਹੈ, ਪਰ ਸਤਿਗੁਰ ਪੂਰਾ ਜਦੋਂ ਹੁੰਦਾ ਫਿਰ ਉਹਨੂੰ ਹਰ ਦਾ ਉਪਦੇਸ਼ ਪ੍ਰਾਪਤ ਹੁੰਦਾ ਹੈ ਜੀ। ਇਹੀ ਕਹਿਣਾ ਚਾਹੁੰਦੇ ਜੀ?
ਹਾਂ, ਉਹ ਮਨ ਨਹੀਂ ਜਿੰਨਾ ਚਿਰ ਆਪਣਾ ਜਿੱਤਿਆ ਸਤਿਗੁਰ ਪੂਰਾ ਕਾਹਦਾ ਤਾਂ ਨਹੀਂ ਹੋਇਆ ਨਾ, ਪਹਿਲਾਂ ਤਾਂ ਦਾਲ ਹੈ।
ਅੱਛਾ ਜੀ।
ਦਾਲ ਨਹੀਂ ਪੂਰਾ ਹੋਣਾ।
ਠੀਕ ਹੈ ਜੀ।
ਪੂਰਾ ਤਾਂ ਮਨ ਜੀਤੇ ਜਗ ਜੀਤ ਹੈ। ਫਿਰ ਮਨ ਜਿੱਤਿਆ ਹੋਇਆ ਉਹਦਾ ਮਨ ਕਾਬੂ 'ਚ ਹੈ।
ਠੀਕ ਹੈ, ਪਰ ਫਿਰ ਉਸ ਨੂੰ ਹਰ ਉਪਦੇਸ਼ ਦਾ ਭਾਵ ਹੈ ਵੀ ਉਹਨੂੰ ਫਿਰ ਬਾਣੀ ਉਤਰਦੀ ਹੈ ਉਹਨਾਂ ਨੂੰ। ਹੈ ਜੀ।
ਤਾਂ ਹੀ ਉਹਦੀ ਗੱਲ 'ਚ ਵਜ਼ਨ ਹੋਊਗਾ। ਨਹੀਂ ਅਗਲਾ ਕਹਿੰਦਾ ਤੂੰ ਆਪ ਤਾਂ ਨਹੀਂ ਕਰਦਾ, ਤੇਰਾ ਤਾਂ ਮਨ ਮੰਨਦਾ ਨਹੀਂ, ਉਹਦਾ ਅਸਰ ਨਹੀਂ ਪੈਂਦਾ ਓਨਾ ਚਿਰ ਬਾਹਰ।
ਠੀਕ ਹੈ ਜੀ। ਤੇ ਸ੍ਰਿਸ਼ਟੀ ਤੋਂ ਕੀ ਭਾਵ ਹੈ ਜੀ? ਸਭ ਸ੍ਰਿਸ਼ਟੀ ਸਵਾਰੀ, ਸ੍ਰਿਸ਼ਟੀ ਤੋਂ ਕੀ ਭਾਵ ਹੈ ਕਿ ਜਿਹੜੇ ਜੀਵ ਹੈ?
ਸ੍ਰਿਸ਼ਟੀ ਦਾ ਮਤਲਬ ਇਹ ਹੈ, ਮੁਸਲਮਾਨ ਆ ਗਿਆ, ਜੋਗੀ ਆ ਗਿਆ, ਕੋਈ ਆ ਗਿਆ, ਉਹ ਸ੍ਰਿਸ਼ਟੀ ਹੋਈ ਹੈ ਸਵਾਰੀ।
ਅੱਛਾ,
ਸ੍ਰਿਸ਼ਟੀ ਦੇ ਆਦਮੀ ਦੀ ਗੱਲ ਹੈ, ਜਾਨਵਰਾਂ ਦੀ ਗੱਲ।
ਠੀਕ ਹੈ ਜੀ।
ਇੱਕੋ ਮੱਤ ਦੇ ਆਦਮੀ ਨੂੰ ਉਪਦੇਸ਼ ਨਹੀਂ ਦਿੰਦਾ, ਸਾਰੀ ਮੱਤਾਂ ਨੂੰ ਉਪਦੇਸ਼ ਦਿੰਦਾ। ਕਹਿਣ ਦਾ
ਨਿਤ ਜਪਿਓ ਸੰਤੋ RAM ਨਾਮ ਭੌਜਲ ਬਿਖ ਤਾਰੀ, ਗੁਰ ਪੂਰੇ ਹਰ ਉਪਦੇਸਿਆ, ਗੁਰ ਵਿਟੜਿਓ ਹਉ ਸਦ ਵਾਰੀ।
ਇਹ ਗੁਰੂ ਹਰ ਕੇ ਸੰਤੋ ਨਿਤ ਰਾਮ ਨਾਮ ਜਪਿਓ ਭੌਜਲ ਬਿਖ ਤਾਰੀ। ਇਹ ਜਿਹੜੀ ਭਵ ਸਾਗਰ ਹੈ, ਬਿਖ ਸਾਗਰ ਹੈ, ਇਹ ਤਰਨਾ, ਇਹਦੀ ਤਾਰੀ ਤਰਿਓ ਨਿਤ, ਇਹਨੂੰ ਤਰਦੇ ਹੀ ਰਹੋ ਜੇ ਡੁੱਬਿਓ ਨਾ। ਬਾਕੀ ਤਾਂ ਮਾਇਆ ਦੀ ਗੱਲ ਕਰਦੇ ਜਾਂ ਮਾਇਆ ਦੀਆਂ ਗੱਲਾਂ ਕਰਨ ਲੱਗ ਜਾਂਦੇ ਨਾ, ਮਾਇਆ ਡੁੱਬ ਜਾਂਦੇ।
ਇਹ ਮਾਇਆ ਦੀ ਗੱਲ ਨਾ ਕਰਿਓ ਕੋਈ, ਮਾਇਆ ਕੁਝ ਨਹੀਂ ਹੁੰਦੀ, ਮਾਇਆ ਪਿੱਛੇ ਪਿੱਛੇ ਤੁਰੀ ਫਿਰੂ ਨਾ ਸਹੀ, ਇਹਦੇ ਬਿਨਾਂ ਸਰਜੂਗਾ, ਰਾਮ ਨਾਮ ਬਿਨਾਂ ਨਹੀਂ ਸਰਨਾ।
ਸੰਤਾਂ ਨੂੰ ਕਿਉਂ ਕਹੀ ਹੈ ਜੀ ਇਹ ਗੱਲ? ਸੰਤ ਤਰੇ ਨਹੀਂ ਹੁੰਦੇ?
ਸੰਤਾਂ ਨੂੰ ਸਮਝਾਈਏ, ਸੰਤ ਜਨਾਂ ਨੂੰ ਕਿਹਾ ਹੋਇਆ, Gurbani ਦੇ ਸੰਤਾਂ ਨੂੰ ਉਪਦੇਸ਼ ਦਿੱਤਾ, ਸੰਤ ਆਪ ਪਤਾ ਨਹੀਂ, ਸੰਤ ਲੋਕਾਂ ਨੂੰ ਆਪਣਾ ਉਪਦੇਸ਼ ਗਲਤ ਦੇਣ ਲੱਗੇ।
ਠੀਕ ਹੈ।
Gurbani ਤੋਂ ਉਪਦੇਸ਼ ਲੈ ਕੇ ਸੰਤ ਗਾਹਾਂ ਉਪਦੇਸ਼ ਦਿੰਦੇ, ਫਿਰ ਤਾਂ ਗੱਲ ਬਣਦੀ ਸੀ।
ਗੁਰ ਪੂਰੈ ਹਰ ਉਪਦੇਸਿਆ, ਗੁਰ ਵਿਟੜਿਓ ਹਉ ਸਦ ਵਾਰੀ।
ਗੁਰ ਪੂਰੇ ਹਰ ਉਪਦੇਸਿਆ, ਗੁਰ ਪੂਰੇ ਦਾ ਹਰ ਦਾ ਉਪਦੇਸ਼ ਦਿੱਤਾ, ਜੋਤ ਦਾ ਉਪਦੇਸ਼ ਦਿੱਤਾ, ਹਰ ਕੀ ਹੈ
ਠੀਕ ਹੈ।
ਹਰ ਉਪਦੇਸਿਆ।
ਹਾਂਜੀ।
ਇਸ ਕਰਕੇ ਗੁਰਪੂਰੇ ਉੱਤੋਂ ਕੁਰਬਾਨ ਜਾਣਾ ਚਾਹੀਦਾ।
ਗੁਰ ਵਿਟੜਿਓ ਹਉ ਸਦ ਵਾਰੀ।
ਹਾਂ, ਐਸੇ ਸਤਿਗੁਰ ਉੱਤੋਂ ਕੁਰਬਾਨ ਹੋਣਾ ਚਾਹੀਦਾ ਜਿਹੜਾ ਸਿਰਫ ਹਰ ਦਾ ਉਪਦੇਸ਼ ਦਿੰਦਾ।
ਠੀਕ ਹੈ ਜੀ। ਇੱਥੇ ਦੂਸਰੀ ਪੌੜੀ ਦੀ ਸਮਾਪਤੀ ਹੈ ਜੀ।